ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਮੋਹਾਲੀ ਤੋਂ, ਜਿੱਥੇ ਮਸ਼ਹੂਰ ਪੰਜਾਬੀ ਗਾਇਕ ਸਤਵੰਤ ਸਿੰਘ ਉਰਫ ਮੰਗੂ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀ ਅੱਜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਗਿੱਲ ਉੱਤੇ ਇੱਕ ਜਿਮ ਟ੍ਰੇਨਰ ਨਾਲ ਬਹਿਸ ਤੋਂ ਬਾਅਦ ਪਿਸਤੌਲ ਦਿਖਾਉਣ ਦਾ ਦੋਸ਼ ਲੱਗਿਆ। ਇਹ ਘਟਨਾ, ਜਿਸ ਵਿੱਚ ਖੁਸ਼ਕਿਸਮਤੀ ਦੇ ਨਾਲ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਗਈ ਸੀ, ਜਿਸ ਦੇ ਕਾਰਨ ਪੁਲਿਸ ਨੇ ਇਸ ਉੱਤੇ ਤੁਰੰਤ ਕਾਰਵਾਈ ਕੀਤੀ ਹੈ। ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇੱਕ 32 ਬੋਰ ਦੀ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ। ਭਾਵੇਂ ਗਿੱਲ ਦਾ ਦਾਅਵਾ ਹੈ ਕਿ ਹਥਿਆਰ ਲਾਇਸੈਂਸੀ ਹੈ, ਪਰ ਉਸ ਉੱਤੇ ਸੋਹਾਣਾ ਪੁਲਿਸ ਸਟੇਸ਼ਨ ਦੇ ਵਿੱਚ ਆਰਮਜ਼ ਐਕਟ ਤਹਿਤ ਮਾਮਲਾ ਹੁਣ ਦਰਜ ਕਰ ਲਿਆ ਗਿਆ। ਤੁਸੀਂ ਵੀ ਸੁਣੋ ਇਸ ਬਾਬਤ ਪੁਲਿਸ ਅਧਿਕਾਰੀ ਨੇ ਕੀ ਕੁਝ ਦੱਸਿਆ।
ਬੇਸਿਕਲੀ ਇਹਦੇ 'ਚ ਇੱਕ ਕਲੈਪ ਜਿਮ ਹੈ ਸੋਹਾਣਾ ਗੁਰਦੁਆਰਾ ਸਾਹਿਬ ਦੇ ਨਾਲ। ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ, ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ 'ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ ਪਿਸਟਲ ਵਿਖਾਇਆ ਸੀਗਾ। ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਦੋਵੇਂ ਦੋਸ਼ੀਆਂ ਦੇ ਖਿਲਾਫ 196 ਨੰਬਰ ਮੁਕੱਦਮਾ ਡੇਟਡ 28/7/25 ਅੰਡਰ ਸੈਕਸ਼ਨ 351 ਦੀ 2, 25, 54, 59 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਐਸਐਚਓ ਸੋਹਾਣਾ ਦੀ ਟੀਮਾਂ ਨੇ ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ, ਜਿਹਦੇ ਕੋਲ ਇੱਕ ਪਿਸਟਲ 45 ਬੋਰ ਤੇ ਇੱਕ ਰੌਂਦ ਕਾਰਟਰੇਜ ਵੀ ਬਰਾਮਦ ਕੀਤਾ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ ਲਾਇਸੈਂਸੀ ਪਿਸਟਲ ਹੈ?
ਹਾਂਜੀ, ਇਹ ਲਾਇਸੈਂਸੀ ਅਜੇ ਤੱਕ ਦੇ ਉਹਦੇ ਨਾਲ ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਹੈ, ਉਹਦੇ ਮੁਤਾਬਕ ਇਹਦਾ ਲਾਇਸੈਂਸੀ ਪਿਸਟਲ ਹੈ, ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਜਿੱਥੋਂ ਇਹ ਇਸ਼ੂ ਹੋਇਆ ਹੈ, ਉੱਥੋਂ ਵੈਰੀਫਾਈ ਕਰ ਰਹੇ ਹਾਂ।
ਸਰ, ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਦੀ ਹੋਈ ਹੈ?
ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਕੋਰਟ में ਪੇਸ਼ ਕਰਤਾ ਹੈ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ 'ਤੇ ਹੈ ਸਾਡੇ ਕੋਲ। ਬੇਸਿਕਲੀ ਇਹਦੇ 'ਚ ਇੱਕ ਕਲੈਪ ਜਿਮ ਹੈ ਸੋਹਾਣਾ ਗੁਰਦੁਆਰਾ ਸਾਹਿਬ ਦੇ ਨਾਲ। ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ, ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ 'ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ ਪਿਸਟਲ ਵਿਖਾਇਆ ਸੀਗਾ। ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਦੋਵੇਂ ਦੋਸ਼ੀਆਂ ਦੇ ਖਿਲਾਫ 196 ਨੰਬਰ ਮੁਕੱਦਮਾ ਡੇਟਡ 28/7/25 ਅੰਡਰ ਸੈਕਸ਼ਨ 351 ਦੀ 2, 25, 54, 59 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਐਸਐਚਓ ਸੋਹਾਣਾ ਦੀ ਟੀਮਾਂ ਨੇ ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ, ਜਿਹਦੇ ਕੋਲ ਇੱਕ ਪਿਸਟਲ 45 ਬੋਰ ਤੇ ਇੱਕ ਰੌਂਦ ਕਾਰਟਰੇਜ ਵੀ ਬਰਾਮਦ ਕੀਤਾ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ ਲਾਇਸੈਂਸੀ ਪਿਸਟਲ ਹੈ?
ਹਾਂਜੀ, ਇਹ ਲਾਇਸੈਂਸੀ ਅਜੇ ਤੱਕ ਦੇ ਉਹਦੇ ਨਾਲ ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਹੈ, ਉਹਦੇ ਮੁਤਾਬਕ ਇਹਦਾ ਲਾਇਸੈਂਸੀ ਪਿਸਟਲ ਹੈ, ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਜਿੱਥੋਂ ਇਹ ਇਸ਼ੂ ਹੋਇਆ ਹੈ, ਉੱਥੋਂ ਵੈਰੀਫਾਈ ਕਰ ਰਹੇ ਹਾਂ।
ਸਰ, ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਦੀ ਹੋਈ ਹੈ?
ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਕੋਰਟ में ਪੇਸ਼ ਕਰਤੇ ਹੈ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ ਤੇ ਹੈ ਸਾਡੇ ਕੋਲ।